ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ, ਠੀਕ ਆ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਗਿਆਰਾਂ ਤੇ ਆਪਣਾ ਸਵੇਰ ਦੀ ਨਾਸ਼ਤੇ ਦੀ ਤਿਆਰੀ ਹੋ ਰਹੀ ਆ ਤੇ ਸੋਹਮ ਨੂੰ ਨਮਾਤਾ ਗੱਗੀ ਨੇ ਤੇ ਹੁਣ ਉਹ ਨਹਾਉਣ ਗਏ ਹੋਏ ਆ, ਹਜੇ ਮੈਂ ਨਹਾਉਣਾ, ਜੋਬੀ ਨੇ ਵੀ ਨਹਾਉਣਾ। ਤੇ ਪਹਿਲਾਂ ਇਹਨਾਂ ਨੂੰ ਭੁੱਖ ਵੀ ਲੱਗੀ ਕਿਉਂਕਿ ਗਿਆਰਾਂ ਵੱਜ ਗਏ, ਉੱਠੇ ਲੇਟ ਨੇ, ਦਸ ਵਜੇ ਤਾਂ ਇਹ ਉੱਠੇ ਨੇ ਸਾਰੇ ਜਾਣੇ। ਤੇ ਬਾਕੀ ਗਿਆਰਾਂ ਵੱਜ ਗਏ ਨੇ ਤੇ ਆਪਾਂ ਲੱਗਿਆ ਜੀ ਇਹਨਾਂ ਵਾਸਤੇ ਸਪੈਸ਼ਲ ਮੈਕਰੋਨੀ ਬਣਾਉਣ। ਪਿਆਜ਼ ਮੈਂ ਭੁੰਨ ਰਹੀ ਆ ਤੇ ਇੱਧਰ ਆਪਣਾ ਟਮਾਟਰ ਪਿਆ ਤੇ ਇੱਧਰ ਪਈ ਆ ਮਲਾਈ ਦੀ ਕੌਲੀ।
ਮਕਰੋਨੀ ਪਾਸਤਾ।
ਜੋ ਵੀ ਕਹਿੰਦਾ ਮੰਮਾ ਮਲਾਈ ਵਾਲੀ ਮੈਕਰੋਨੀ ਬਣਾਇਓ ਵੀ, ਨਾਲੇ ਡੈਡੀ ਨੇ ਨਹੀਂ ਕਦੇ ਖਾਧੀ, ਜੋ ਵੀ ਨੇ ਤਾਂ ਮੈਂ ਇੱਕ ਦੋ ਵਾਰ ਬਣਾ ਕੇ ਦਿੱਤੀ ਆ।
ਇਹਦਾ ਦੇਸੀ ਵਾਈਟ ਸੌਸ ਪਾਸਤਾ ਕਹਿੰਦੇ ਨੇ।
ਹਾਂ, ਤੇ ਇਹਨੂੰ ਪਤਾ ਕੀ ਹੈ, ਜਿਹੜਾ ਮੈਦੇ ਦੀ ਸੌਸ ਨਹੀਂ ਬਣਦੀ, ਵਾਈਟ ਸੌਸ ਪਾਸਤਾ ਕਹਿ ਦਿੰਦੇ ਨੇ ਜਿਵੇਂ, ਉਦਾਂ ਅਸੀਂ ਇਕੱਲੀ ਮਲਾਈ ਪਾਵਾਂਗੇ, ਅਸੀਂ ਮੈਦਾ ਮੁੱਦਾ ਨਹੀਂ ਪਾਉਂਦੇ ਵਿੱਚ।
ਫਿਰ ਮਕਰੋਨੀ ਵੀ ਮੈਦੇ ਦੀ ਹੁੰਦੀ ਹੈ।
ਹਾਂ, ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਤੁਹਾਨੂੰ ਗੱਗੀ ਵਾਸਤੇ ਰਾਤ ਆਪਾਂ ਬਣਾਇਆ ਸੀ ਗਾਜਰ ਪਾਕ, ਤੇ ਤੁਹਾਨੂੰ ਦਿਖਾਈ ਦਿੰਦਾ ਦੇਖੋ, ਨਾਲ ਨਾਲੇ ਖਾਈ ਜਾਂਦੇ ਆ ਸਾਰੇ ਜਾਣੇ। ਮੈਂ ਮਿੱਠਾ ਨਹੀਂ ਖਾਂਦੀ, ਮੈਂ ਬਹੁਤ ਘੱਟ ਖਾਂਦੀ ਹਾਂ। ਮੈਂ ਰਾਤ ਥੋੜਾ ਜਿਹਾ ਇੰਨਾ ਕੁ ਟੇਸਟ ਕੀਤਾ ਸੀ, ਵਧੀਆ ਬਣਿਆ ਸੀ।
ਸਵਾਦ ਵਾਲਾ ਬਣਾਇਆ।
ਵਿੱਚ ਖੋਆ ਪਾਇਆ ਸੀ, ਦੋ ਢਾਈ ਕਿਲੋ ਦੁੱਧ ਪਾਇਆ ਸੀ, ਮਲਾਈ ਪਾਈ ਸੀ ਵਿੱਚ, ਜਿਹੜੀ ਦੁੱਧ ਦੇ ਉੱਪਰ ਮਲਾਈ ਸੀ, ਸਾਰਾ ਕੁਝ ਵਿੱਚ ਹੀ ਪਾਤਾ ਸੀ ਤੇ ਟੇਸਟੀ ਕਹਿੰਦੇ ਬਹੁਤ ਜ਼ਿਆਦਾ ਬਣਿਆ।
ਮੈਂ ਤਾਂ
ਇਹਨਾਂ ਨੇ ਖਾਧਾ ਰੋਟੀ ਖਾਣ ਤੋਂ ਬਾਅਦ ਰਾਤ। ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਇਹਨਾਂ ਨੂੰ ਨਾਸ਼ਤਾ ਵਗੈਰਾ ਬਣਾ ਦਈਏ ਤੇ ਸੋਨੂ ਨੂੰ ਪਰੌਂਠੀ ਬਣਾਉਂਗੀ, ਮੈਨੂੰ ਲੱਗਦਾ ਮੰਮੀ ਵੀ ਰੋਟੀ ਖਾਣਗੇ ਤੇ ਬਾਕੀ ਗੱਗੀ ਤੇ ਜੋਬਨ ਖਾਣਗੇ ਮੈਕਰੋਨੀ।
ਦਾਦੀ ਦਾ ਮਕਰੋਨੀ ਖਾਊ। ਦਾਦੀ ਕੱਲ ਕਹਿੰਦੇ ਸੀ ਮਕਰੋਨੀ ਬਣਾ, ਤੇ ਮੈਂ ਮੈਗੀ ਬਣਾ ਲਈ।
ਅੱਛਾ ਠੀਕ ਆ ਠੀਕ ਆ। ਤੇ ਬਾਕੀ ਹੁਣ ਆਪਾਂ ਭਾਂਡੇ ਮਾਂਜ ਦਈਏ, ਪਾਣੀ ਆਪਣਾ ਗਰਮ ਹੋਇਆ ਪਿਆ ਗੀਜ਼ਰ ਦੇ ਵਿੱਚ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਨੰਦਮय ਹੋਵੋਗੇ। ਆਨੰਦਮय ਇਹ ਕੀ ਹੁੰਦਾ ਬਈ? ਉਹ ਚਲੋ ਕੋਈ ਮੁਸ਼ਕਲ ਨਹੀਂ। ਹੁੰਦਾ ਦੇਖੋ,
ਲਾਲ ਮਿਰਚ ਨਹੀਂ ਹੈਗੀ ਬਈ, ਹਰੀਆਂ ਮਿਰਚਾਂ ਪੈ ਰਹੀਆਂ ਨੇ।
ਸ਼ਬ ਸਪੈਸ਼ਲੀ ਬਣਾ ਰਿਹਾ ਮੈਕਰੋਨੀ। ਓ ਮਾਈ ਗੋਡ, ਲਾਲ ਮਿਰਚ ਪਾਉਣੀ ਸੀ, ਲਾਲ ਮਿਰਚ ਹੈ ਹੀ ਕੋਈ ਨਹੀਂ, ਹਰੀਆਂ ਪਾਉਂਦੀਆਂ।
ਕਾਲੀ ਪਾ।
ਕਲੋਲ ਹੋ ਗਈ ਸੁਬਾ ਸੁਬਾ ਕਲੋਲ। ਚਲੋ ਮੁਸ਼ਕਲ ਨਹੀਂ, ਹਰੀ ਪਾਓ ਚਾਹੇ ਲਾਲ ਪਾਓ, ਮਿਰਚ ਤਾਂ ਮਿਰਚ ਹੀ ਹੈ ਨਾ। ਹੋਰ ਸੁਣਾਓ ਜੀ ਤੁਸੀਂ ਸਾਰੇ ਜਾਣੇ ਕਿਵੇਂ ਹੋ? ਕਿਵੇਂ ਠੰਡ ਦੇ ਦਿਨ ਨਿਕਲ ਰਹੇ ਨੇ? ਇੱਧਰ ਦੇ ਠੰਡ ਦੇ ਦਿਨ ਦੇਖੋ, ਵਾਹ ਕੀ ਬਾਤ ਹੈ, ਕਿਆ ਖੁਸ਼ਬੂ ਹੈ। ਓ ਮਾਈ ਗੋਡ। ਪਰਮ ਨੇ ਨਾ ਮਕਰੋਨੀ ਬਣਾਤੀ ਸੀ, ਸਹੀ ਹੈ। ਹੁਣ ਮੈਂ ਲੈ ਕੇ ਆਇਆ ਸੀ ਦੁੱਧ, ਦੇਖੋ ਚੈੱਕ ਕਰੋ ਰੰਗਤ ਪਿਆਜ਼ ਦਾ। ਹਾਂ ਦੁੱਧ ਹੁਣ ਮੈਂ ਲੈ ਕੇ ਆਇਆ, ਠੀਕ ਹੈ। ਉਹ ਗਈ ਆ ਨਹਾਉਣ ਵਾਸਤੇ, ਰੈਡੀ ਹੋ ਰਹੀ ਆ ਨਹਾਉਣ ਵਾਸਤੇ।
ਦੁੱਧ ਸਿਮ ਤੇ ਧਰ ਦਿਓ।
ਮੈਂ ਕਿਹਾ ਉਸ ਤੋਂ ਪਹਿਲਾਂ ਪਹਿਲਾਂ ਖਾ ਲਈਏ ਫਟਾਫਟ, ਦੇਖੀਏ ਜੇ ਬੇਕਾਰ ਬਣੀ ਹੋਵੇ ਤਾਂ ਵੀ ਦੱਸ ਦਾਂਗੇ, ਨਹੀਂ ਬਣਾ।
ਦੇਖ ਲੈ ਮੈਂ ਇੱਕ ਬੁਰਕੀ ਚਮਚ ਖਾ ਲਓ, ਮੈਂ ਨਹਾਉਣ ਚੱਲੀ ਹਾਂ।
ਦੇਖ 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 ਦੇਖ,
ਦੂਜੇ ਚਮਚੇ ਨਾਲ ਖਾਓ।
ਹੂੰ ਦੂਜੀ ਚਮਚੀ ਲੱਗ
ਨਹਾਉਣ ਚੱਲੀ, ਕਹਿੰਦੇ ਮੂੰਹ 'ਚ ਇੱਕ ਬੁਰਕੀ ਪਾ ਲਓ। ਠੀਕ ਹੈ ਜੀ, ਆ ਜਾਓ ਜੀ, ਜਿਹਨੇ ਜਿਹਨੇ ਆਪਣਾ ਮੈਕਰੋਨੀ ਖਾਣੀ ਆ, ਸਵਾਗਤ ਆ ਤੁਹਾਡਾ ਆਪਣੇ ਘਰ ਦੇ ਵਿੱਚ।
ਬਹੁਤ ਟੇਸਟੀ ਬਣੀ ਹੈ।
ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ ਤੇ ਖਾਓ।
ਹਾਂਜੀ, ਸਾਨੂੰ ਠੰਡ ਚੜੀ ਪਈ ਆ, ਬੁਰਾ ਹਾਲ ਆ। ਅਸੀਂ ਘਰੋਂ ਆਏ ਸੀ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀ ਤੇ ਫਿਰ ਅਸੀਂ ਮੰਮੀ ਕਣੀ ਚਲੇ ਗਏ ਤੇ ਮੰਮੀ ਕਣੀ ਹੁਣ ਅਸੀਂ ਆਇਆ ਮੰਮੀ ਨੂੰ ਮਿਲ ਕੇ, ਡੈਡੀ ਹੈ ਨਹੀਂ ਸੀ ਘਰੇ। ਮੰਮੀ ਨੂੰ ਮਿਲ ਕੇ ਆਇਆ, ਚਾਹ ਪਾਣੀ ਪੀ ਕੇ ਆਇਆ, ਠੰਡ ਚੜ ਗਈ, ਸਕੂਟਰੀ ਤੇ ਬੈਂਡ ਵੱਜ ਗਿਆ। ਅਸੀਂ ਆਇਆ ਸਟੇਸ਼ਨ ਤੇ, ਧੂਰੀ ਸਟੇਸ਼ਨ ਤੇ, ਤੇ ਗੱਗੀ ਦੀ ਟ੍ਰੇਨ ਪਤਾ ਕਰਨੀ ਸੀ ਦਿੱਲੀ ਨੂੰ ਜਾਣ ਵਾਲੀ, ਟਿਕਟ ਪਤਾ ਕਰਨੀ ਸੀ ਵੀ ਕੋਈ ਟ੍ਰੇਨ ਜਾ ਰਹੀ ਹੈ ਕਿ ਨਹੀਂ ਜਾ ਰਹੀ ਧੂਰੀ ਤੋਂ। ਵੈਸੇ ਸਾਡੇ ਧੂਰੀ ਕੰਮ ਚੱਲ ਰਿਹਾ, ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ। ਉਹ ਖੜੀ ਆ ਜੇਸੀਬੀ, ਤੁਹਾਨੂੰ ਦੇਖਦੀ ਹੋਣੀ ਆ। ਦੇਖੋ ਸਾਰੇ ਸਟੇਸ਼ਨ ਤੇ ਧੂਰੀ ਤੇ ਕੰਮ ਚੱਲ ਰਿਹਾ। ਟ੍ਰੇਨਾਂ ਆਪਣੇ ਤਿੰਨ ਮਹੀਨਿਆਂ ਵਾਸਤੇ ਬਾਕੀ ਟ੍ਰੇਨਾਂ ਬੰਦ ਨੇ, ਕੱਲੀਆਂ ਦਿੱਲੀ ਨੂੰ ਟ੍ਰੇਨਾਂ ਜਾ ਰਹੀਆਂ ਨੇ। ਤਿੰਨ ਟ੍ਰੇਨਾਂ ਜਾ ਰਹੀਆਂ ਨੇ ਦਿੱਲੀ ਨੂੰ, ਹਨਾ।
ਹੂੰ
ਇੱਕ ਜਾਂਦੀ ਆ ਸਵੇਰੇ ਸਾਢੇ ਛੇ, ਇੱਕ ਜਾਂਦੀ ਆ ਸਾਢੇ ਸੱਤ, ਇੱਕ ਜਾਂਦੀ ਆ ਬੰਦੇ ਭਾਰਤ ਜਾਂਦੀ ਆ ਸਾਢੇ ਦਸ। ਉਹ ਦੇਖੋ ਸਿਰੇ ਤੱਕ ਸਾਰੇ ਕਿਤੇ ਕੰਮ ਚੱਲ ਰਿਹਾ ਸਟੇਸ਼ਨ ਆਪਣੇ ਧੂਰੀ ਦਾ। ਮੈਂ ਕਿਹਾ ਚਲੋ ਟ੍ਰੇਨ ਪਤਾ ਕਰੀਏ, ਫਿਰ ਜਾਣਾ ਵੀ ਆ ਬਈ ਵਾਪਸ, ਡਿਊਟੀ ਕਰਨੀ ਹੈ ਇਹਨਾਂ ਨੇ ਜਾ ਕੇ, ਹਨਾ। ਟਾਈਮ ਕਿੰਨੇ ਵੱਜ ਗਏ? ਚੌਦਾਂ ਵੱਜ ਕੇ ਇਕੱਤੀ ਮਿੰਟ ਹੋ ਗਏ। ਕਿੰਨੇ ਵੱਜ ਗਏ ਮਤਲਬ?
ਢਾਈ ਵੱਜ ਗਏ,
ਢਾਈ ਵੱਜ ਗਏ, ਚੌਦਾਂ ਵੱਜ ਗਏ।
ਗਿਣਤੀ ਦੇ ਘੰਟੇ ਸ਼ੁਰੂ ਹੋ ਗਏ, ਗਿਣਤੀ ਦੇ ਛੱਤੀ ਘੰਟੇ ਰਹਿ ਗਏ। ਹੋਰ ਮੈਨੂੰ ਐ ਜੀ ਲੱਗਿਆ ਵੀ ਮੈਂ ਸੱਚੀ ਹੁਣ ਜਾਣਾ। ਮੈਨੂੰ ਪਹਿਲਾਂ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ ਮੈਂ ਇਸ ਵਾਰੀ ਅੱਠ ਮਹੀਨੇ ਦੇ ਅੰਦਰ ਅੰਦਰ ਵਾਪਸ ਆ ਗਿਆ। ਜਿਉਂਦੇ ਰਹਿਣ ਸਾਡੇ ਸੱਸ ਸਹੁਰਾ ਸਾਹਿਬ ਵੀ ਜਿਨ੍ਹਾਂ ਨੇ ਦੁਬਾਰਾ ਬੁਲਾ ਲਿਆ ਇੰਨੀ ਠੰਡ ਦੇ ਵਿੱਚ, ਨਹੀਂ ਤਾਂ ਜ਼ਿੰਦਗੀ 'ਚ।
ਹੂੰ ਪਾਰਟੀ ਕਰਕੇ ਇਹਨਾਂ ਨੂੰ ਦੁਬਾਰੇ ਬੁਲਾਇਆ, ਮੰਮੀ ਹੁਣੀਆਂ ਨੇ ਬੁਲਾਇਆ ਸੀ, ਉਹਨਾਂ ਨੇ ਟਿਕਟ ਵਗੈਰਾ ਕਰਵਾਈ ਸੀ। ਤਾਂ ਸੋਨੂੰ ਸਾਡੇ ਘਰ ਦੇ ਹਾਲਾਤ ਤਾਂ ਵੈਸੇ ਪਤਾ ਹੀ ਆ, ਆਪਾਂ ਇੰਨੀ ਛੇਤੀ ਨਾ ਗੱਗੀ ਆ ਸਕਦੇ ਸੀ ਤੇ ਨਾ ਆਪਾਂ ਬੁਲਾ ਸਕਦੇ ਸੀ। ਇਹ ਸਾਰਾ ਕੁਛ ਜੋ ਇਹਨਾਂ ਨੂੰ ਬੁਲਾਇਆ ਜਾਂ ਇਹ ਆਏ ਨੇ, ਇਹ ਮੰਮੀ ਹੁਣੀਆਂ ਨੇ ਬੁਲਾਇਆ ਸੀ, ਮੰਮੀ ਡੈਡੀ ਨੇ ਮੇਰੇ ਪੇਕਿਆਂ ਵਾਲੇ ਨੇ, ਉਹਨਾਂ ਨੇ ਖਰਚਾ ਕਰਿਆ ਸਾਰਾ ਇਹਨਾਂ ਦੇ ਆਉਣ ਤੇ ਵੀ ਔਰ ਇਹਨਾਂ ਦੇ ਰਹਿਣ ਤੇ ਵੀ ਉਹਨਾਂ ਨੇ ਸਾਨੂੰ ਖਰਚਾ ਦਿੱਤਾ ਆਪਦੇ ਕੋਲੋਂ। ਤੇ ਬਾਕੀ ਉਹਨਾਂ ਦਾ thank you ਆ ਬਹੁਤ ਬਹੁਤ, ਜਿਹੜਾ ਇਹ ਸਾਨੂੰ ਮਿਲ ਗਿਆ ਕਿ ਤੇ ਨਾਲੇ ਫੰਕਸ਼ਨ ਦੇ ਵਿੱਚ ਸ਼ਾਮਲ ਹੋ ਗਏ। ਯਾਦਾਂ ਬਣ ਗਈਆਂ ਸਾਡੀਆਂ ਫੰਕਸ਼ਨ ਦੇ ਵਿੱਚ, ਹਨਾ। ਹੁਣ ਸਾਨੂੰ ਆਏ ਨਹੀਂ ਹੋਊਗਾ ਵੀ ਗੱਗੀ ਮੰਮੀ ਡੈਡੀ ਦੀ ਪਾਰਟੀ ਦੇ ਵਿੱਚ ਹੈ ਨਹੀਂ ਸੀ।
ਹਾਂ,
ਫੋਟੋਆਂ ਦੇਖਿਆ ਕਰਾਂਗੇ, ਐਲਬਮ ਦੇਖਿਆ ਕਰਾਂਗੇ, ਮੂਵੀ ਦੇਖਿਆ ਕਰਾਂਗੇ, ਗੱਗੀ ਉੱਥੇ ਨੱਚਦਾ ਹੋਇਆ ਕਰੂਗਾ ਮੂਵੀ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਟ੍ਰੇਨ ਆਪਾਂ ਪਤਾ ਕਰ ਲਈ ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਦੇਖਦੇ ਹਾਂ ਫਿਰ ਟਿਕਟ ਵਗੈਰਾ ਲੈਣੀ ਪਊ।
ਉਹ ਤਾਂ ਫਿਰ ਉਹ ਮੌਕੇ ਦੀ ਲੈ ਲਾਂਗੇ।
ਯਾਰ ਔਖੇ ਹੋਵੋਗੇ ਮੌਕੇ ਤੇ, ਬੈਠਣ ਨੂੰ ਜਗ੍ਹਾ ਨਹੀਂ ਹੁੰਦੀ।
ਨਹੀਂ, ਕੁਛ ਨਹੀਂ ਹੁੰਦਾ ਮੌਕੇ ਦੀ।
ਤੁਸੀਂ ਟਿਕਟ ਹੁਣ ਇਹਨੂੰ ਪੁੱਛ ਲਓ ਕੀ ਪ੍ਰਾਈਜ਼, ਆਪਾਂ ਕਰਾ ਲੈਂਦੇ ਹਾਂ।
ਆ ਜਾਓ, ਕੱਲ੍ਹ ਨੂੰ ਦੇਖ ਲਾਂਗੇ।
ਕਹਿੰਦੇ ਕੱਲ ਨੂੰ ਦੇਖ ਲਾਂਗੇ। ਦੇਖ ਲਓ, ਇਹੋ ਜਿਹਾ ਬੰਦਾ ਸਟੇਸ਼ਨ ਤੇ ਖੜਾ ਹੋਵੇ, ਟਿਕਟ ਨਾ ਕਰਾਵੇ।
ਹੋਰ
ਕੱਲ ਨੂੰ ਸਪੈਸ਼ਲ ਆ ਜਾਓ ਠੰਡ 'ਚ, ਹੁਣ ਜਾ ਕੇ ਰਜਾਈ 'ਚ ਵੜ ਜਾਓ, ਟੈਨਸ਼ਨ ਖਤਮ ਹੋ ਜੂ ਤੁਹਾਡੀ। ਚਲੋ ਆਪਾਂ ਪੁੱਛਦੇ ਹਾਂ ਉਹਨੂੰ,
ਉਹ ਹੈ ਨਹੀਂ ਉੱਥੇ ਟਿਕਟ ਕਰਨ ਵਾਲਾ ਬੰਦਾ ਕੋਈ। ਆ ਉਹ ਨਹੀਂ, ਉਹ ਤਾਂ ਦੂਸਰੇ ਉਹ ਚ ਕਰ ਦਿੰਦੇ ਨੇ।
ਉਹ ਕੁਛ ਤਾਂ ਕਰੂ ਕੋਈ ਜਿਹੜਾ ਇੱਕ ਜਾਣਾ ਬੈਠਾ।
ਕੱਲ੍ਹ ਨੂੰ ਆ ਜਾਂਗੇ, ਨਾਲ ਘੁੰਮ ਜਾਂਗੇ, ਗੇੜਾ ਮਾਰ ਜਾਂਗੇ, ਇੱਕ ਲਾਸਟ ਬਲੌਗ ਬਣ ਜਾਊਗਾ, ਨਾਲ ਗੋਲ ਗੱਪੇ ਖਾ ਜਾਂਗੇ।
ਦੇਖ ਦੇਖ, ਸਾਡੇ ਧੂਰੀ ਦਾ ਸਟੇਸ਼ਨ ਦਿਖਾਵਾਂ ਤੁਹਾਨੂੰ ਇੱਧਰ ਬਾਹਰਲੇ ਪਾਸੇ।
ਹੋਰ
ਆ ਦੇਖੋ, ਇੱਧਰ ਤਾਂ ਗੱਡੀਆਂ ਦੀ ਪਾਰਕਿੰਗ ਆ ਤੇ ਇੱਧਰ ਬਾਜ਼ਾਰ ਆ ਜਾਂਦਾ, ਇੱਧਰ ਵੀ ਗੱਡੀਆਂ ਖੜੀਆਂ ਨੇ ਸਾਰੀਆਂ। ਆਹ ਬਈ ਸਾਡੀ ਸਕੂਟਰੀ ਆ। ਤੇ ਆਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਆਹ ਬੜਾ ਲਾਇਆ ਹੋਇਆ, ਕਿੱਡਾ ਵੱਡਾ ਤਿਰੰਗਾ। ਆਹ ਦੇਖੋ, ਆਹ ਸਟੇਸ਼ਨ ਆ ਆਪਣੇ ਧੂਰੀ ਦਾ, ਬਹੁਤ ਸੋਹਣਾ ਬਣਿਆ ਹੋਇਆ। ਹੁਣ ਵੀ ਸਾਰਾ ਕੰਮ ਚੱਲ ਰਿਹਾ, ਨਵਾਂ ਬਣ ਰਿਹਾ। ਚੱਲੀਏ ਫਿਰ। ਅੱਬਾ ਗਾਇਸ, ਤੁਹਾਨੂੰ ਇੱਕ ਚੀਜ਼ ਅਸੀਂ ਹੋਰ ਦਿਖਾਈਏ ਬਈ, ਇਹ ਸਾਡੇ ਸਟੇਸ਼ਨ ਤੇ ਨਾ ਇੱਕ ਪੇੜ ਆ ਬਹੁਤ ਵੱਡਾ, ਉੱਥੇ ਆ ਦੇਖੋ ਏਡੇ ਏਡੇ ਵੱਡੇ ਵੱਡੇ ਚੂਹੇ ਰਹਿੰਦੇ ਨੇ, ਦੇਖੋ ਕਿੱਡੇ ਕਿੱਡੇ ਨੇ, ਹਾਏ ਕਿੰਨੇ ਨੇ, ਜਿਵੇਂ ਫਿਰਦੇ ਨੇ, ਦੇਖੋ ਚੈੱਕ ਕਰੋ। ਉਹ ਅੰਕਲ ਬੈਠੇ ਨੇ, ਉਹ ਕਹਿੰਦੇ ਪੇੜ ਦੇ ਉੱਪਰ ਵੀ ਰਹਿੰਦੇ ਨੇ। ਆ ਬਹੁਤ ਵੱਡਾ ਪੇੜ ਆ ਉਰੇ, ਪੱਕਾ ਪੇੜ ਬਣਿਆ ਹੋਇਆ ਬਹੁਤ ਵੱਡਾ, ਜਾਣੀ ਕਿ ਕਾਹਦਾ ਪੇੜ ਆ ਇਹ? ਉਹਦਾ ਗਾ ਬਰੋਟਾ ਕਹਿ ਦਿੰਦੇ ਨੇ ਇਹਨੂੰ। ਆ ਦੇਖੋ ਇਹਦੇ ਜੜਾਂ ਦੇਖੋ, ਆ ਤੁਹਾਨੂੰ ਚੂਹੇ ਦਿਖਾਵਾਂ ਕਿੱਡੇ ਕਿੱਡੇ ਨੇ, ਲੈ ਕਿੱਡੇ ਕਿੱਡੇ ਨੇ ਹਨਾ।
ਮੋੜੇ ਦੇ ਲੈ ਆ ਜਾਓ ਮੇਰੇ ਲਈ।
ਆ ਮੇਰੇ ਮਾਰ, ਆ ਮੇਰੇ ਕਿਉਂ ਮਾਰਦਾ?
ਤੁਸੀਂ ਡੈਡੀ ਨੂੰ ਕੁੱਟੇ ਰਹੇ ਹੋ ਤਾਂ ਮਾਰੀ ਜਾਂਦੀ।
ਡੈਡੀ ਰੌਲਾ ਕਿਉਂ ਪਾਉਂਦੇ ਨੇ ਫਿਰ?
ਮੈਂ
ਮੇਰਾ ਮੋਢਾ ਤੋੜਤਾ। ਮੈਂ ਰੋਟੀ ਨਹੀਂ ਬਣਾ ਕੇ ਦਿੰਦੀ ਹੱਥ ਨੇ। ਇਹ ਪਤਾ ਮੇਰੇ ਕਿਉਂ ਮਾਰਦਾ? ਮੈਂ ਗੱਗੀ ਦੇ ਮਾਰਦੀ ਆ ਉਹਦੇ, ਪਤਾ ਮੈਂ ਕਿਉਂ ਮਾਰਦੀ ਆ? ਉਹਨੇ ਹੁਣ ਸਵੇਰ ਦਾ ਆਪਦਾ ਮੋਬਾਈਲ ਸੌ ਪਰਸੈਂਟ ਤੀ, ਹੁਣ ਤੀਹ ਪਰਸੈਂਟ ਰਹਿ ਗਿਆ, ਠੀਕ ਆ। ਮੋਬਾਈਲ ਦੇਖ ਕੇ ਡੰਜਾ ਲਾ ਲੀਆਂ। ਹੁਣ ਜਦੋਂ ਮੈਂ ਕੋਈ ਨਾਟਕ ਦੇਖਦੀ ਸੀ ਫੋਨ ਤੇ, ਤਾਂ ਹੁਣੇ ਰੌਲਾ ਪਾਉਂਦੇ ਨੇ ਵਿੱਚ ਜਾਣ ਕੇ ਵੀ ਇਹ ਕਿਉਂ ਦੇਖਦੀ ਆ। ਫਿਰ ਮੈਂ ਇਹਨਾਂ ਦੇ ਮਾਰਿਆ ਐ ਕਰਕੇ, ਉਹ ਨਿੱਕਾ ਜਿਹਾ ਮੈਨੂੰ ਕੁੱਟਦਾ, ਉਹਨੇ ਮੇਰਾ ਮੋਢਾ ਤੋਂ ਫਲਾਤਾ ਮਾਰ ਮਾਰ ਕੇ। ਆ ਕੱਲਾ ਹੀ ਬੋਲੀ ਜਾਂਦਾ ਮੈਨੂੰ ਲੱਗਦਾ ਫੋਨ ਤੁਹਾਡਾ। ਦੇਖ ਲਓ ਤੁਸੀਂ ਹੁਣ ਲਾਈਵ ਕੁੱਟ ਪੈਂਦੀ, ਦੇਖ ਲਓ ਹੁਣ ਮੈਨੂੰ ਕੁੱਟਦਾ ਸੋਹਮ। ਗੱਲ ਨਹੀਂ ਕਰਾਇਆ ਕਰਦੀ ਮੈਂ ਡੈਡੀ ਨਾਲ ਫੋਨ ਤੇ। ਓਏ ਜਦੋਂ ਰਾਤ ਨੂੰ ਕਿਹਾ ਕਰੇਗਾ ਨਾ ਵੀ ਪਾਪਾ ਦੀ ਯਾਦ ਆਉਂਦੀ ਆ, ਮੈਂ ਗੱਲ ਨਹੀਂ ਕਰਾਇਆ ਕਰਦੀ ਫੋਨ ਤੇ, ਆਪਦੇ ਪਾਪਾ ਦੇ ਨਾਲ ਹੀ ਵਗਦੀ।
ਬਸ ਹੁਣ ਤਾਂ ਮੈਂ ਜਾਣ ਦੇ ਇੱਕ ਦਿਨ ਦੇ ਘੰਟੇ ਗਿਣ ਰਿਹਾ ਬਸ, ਕਿਉਂਕਿ ਫੈਮਿਲੀ ਨਾਲ ਜੋ ਨਿਕਲੇ ਪੰਦਰਾਂ ਦਿਨ ਬਹੁਤ ਵਧੀਆ ਨਿਕਲੇ, ਖੁਸ਼ ਜਾਣੀ ਤੁਹਾਨੂੰ ਪਤਾ ਹੀ ਹੈ ਖੁਸ਼ੀ ਕਿੰਨੀ ਹੁੰਦੀ ਹੈ ਨਾ ਜੋ ਬੰਦਾ ਬਾਹਰੋਂ ਇੱਧਰ ਆਉਂਦਾ ਹੈਗਾ ਤਾਂ ਆਪਣੇ ਦੇਸ਼ ਨੂੰ ਪਰਤਦਾ, ਕਿੰਨਾ ਨਜ਼ਾਰਾ ਆਉਂਦਾ। ਲਓ ਜੀ, ਹੁਣ ਮੰਮੀ ਤੇ ਦੋ ਜਣੇ ਚੁਗਲੀਆਂ ਕਰਨ ਲੱਗੇ ਹੋਏ ਨੇ,
ਮੰਮੀ ਲਈ ਗਿਫਟ ਲਿਆਂਦਾ
ਤੇਰੇ ਲਈ ਗਿਫਟ ਆ ਗਿਆ।
ਪੋਤਾ ਤੇ ਦਾਦੀ। ਹਾਂ, ਤੇ ਆਹ ਅਸੀਂ ਲਿਆਏ ਸੀ ਮੰਮੀ ਹੁਣਾਂ ਵਾਸਤੇ ਸ਼ਾਲ
ਹੁਣ ਬੰਦ ਕਰ ਟੀਵੀ ਨੂੰ। ਆ ਲੈ ਮੰਮੀ ਫੜਾ, ਮੰਮੀ ਆ ਜਾਂਦਾ ਤੇਰੇ ਵਾਸਤੇ, ਕੱਢਿਆ ਨਹੀਂ।
ਉੱਥੋਂ ਅੰਮ੍ਰਿਤਸਰੋਂ ਨਾ, ਭੁੱਲ ਗਏ ਕੱਲ੍ਹ ਦਿਖਾਉਣਾ। ਜ-
ਇਹ ਮੱਥੋਂ ਨਾ ਲੈਂਦਾ।
ਹਾਂ,
ਯਾਦ ਅੱਜ ਆਇਆ।
ਹੂੰ,
ਯਾਦ ਨਹੀਂ ਆਇਆ, ਕੱਢ ਤਾਂ ਲਏ ਤੀ ਕੱਪੜੇ, ਬਲੌਗ ਹੀ ਨਹੀਂ ਬਣਿਆ, ਬਸ ਬਣਾਏ ਨਹੀਂ।
ਹੂੰ
ਕੱਲ ਬਣਾਇਆ ਨਹੀਂ ਵਲੋਗ।
ਮੰਮਾ,
ਤੇ ਆਹ ਮੰਮੀ ਨੂੰ ਸ਼ਾਲ ਲਿਆ ਕੇ ਦਿੱਤਾ।
ਹੋਰ
ਡੈਡੀ, ਮੈਂ ਵੀ ਬੋਲਣਾ। ਸਤਿ ਸ੍ਰੀ ਅਕਾਲ
ਹਾਂਜੀ
ਆ ਬੰਦੀ ਹੈ।
ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
ਲੈ ਭਾਈ, ਤੁਸੀਂ ਕਹਿੰਦੇ ਹੋ ਬਹੂ ਨੇ ਕੁਛ ਦਿੰਦੀ ਨਹੀਂ, ਕੁਛ ਲੈ ਕੇ ਨਹੀਂ ਦਿੰਦੀ, ਤੇ ਆ ਹੋਰ ਮੇਰੀ ਹੁਣ ਮੇਰੀ ਮਾਂ ਲੈ ਕੇ ਦਿੰਦੀ ਆ,
ਠੀਕ ਹੈ। ਹੋਰ ਕਿਹੜਾ ਸੀਗਾ?
ਆ ਲਓ
ਜਿਹੜਾ ਕੋਈ ਪੁੱਛਣ ਵਾਲਾ
ਆਹ ਦੇ।
ਨਾ, ਉਹ ਬੇਬੀ, ਬੇਬੀ।
ਪੁੱਛ।
ਮੰਮੀ, ਆ ਗੱਗੀ ਨੇ ਮੈਨੂੰ ਲੈ ਕੇ ਦਿੱਤਾ, ਆਹ ਤੁਹਾਨੂੰ ਲੈ ਕੇ ਦਿੱਤਾ।
ਆ ਉੜੇ ਵਾਲਾ
ਹੂੰ ਇਹ ਇਹਨਾਂ ਨੇ ਮੈਨੂੰ- ਮੈਨੂੰ
ਗੁੜਿਆ ਵਾਲੇ।
ਪੁੱਠਾ ਸਿੱਧਾ ਕਰ।
ਲੈ ਕੇ ਦਿੱਤਾ, ਇਹਨਾਂ ਨੇ ਆ ਤੁਹਾਨੂੰ ਲੈ ਕੇ ਦਿੱਤਾ।
ਹੂੰ, ਪੁੱਠਾ ਹੈ। ਹਾਂ, ਹੁਣ ਆ ਠੀਕ ਆ।
ਊੜਾ ਵਾਲਾ ਇਨਸਾਨ।
ਨਾ ਫਿਰ ਦੇਖਣ ਵਾਲੇ ਕਹਿੰਦੇ ਨੇ ਮਾਂ ਨੂੰ ਨਹੀਂ ਕੁਛ ਲੈ ਕੇ
ਦੇਖਦਾ
ਹਾਂ
ਦਿੰਦੇ
ਹੈ
ਸਾਰਾ ਸਾਡਾ ਲੀਲੀ ਗਾੜੀ
ਹੈ।
ਮੰਮੀ? ਮੰਮੀ, ਆ ਤੁਹਾਡੇ
ਹਾਂ,
ਜਾ ਕੇ ਕਰ ਮੰਮੀ।
ਵਾਲੇ ਵੀ ਦਿਖਾ ਦੋ, ਬੁੱਕਲ ਮਾਰ ਲਾ, ਉੱਤੇ ਲਾ ਲਾ।
ਵੱਡਾ ਹੈ, ਠੀਕ ਹੈ।
ਮੰਮੀ ਨੂੰ ਇੱਕ ਸ਼ਾਲ ਮੈਂ ਉਹਦੇ ਸੂਟ ਨਾਲ ਲਿਆਤਾ ਸੀ, ਕਿਉਂਕਿ ਮੰਮੀ ਕੋਲ ਇੱਕੋ ਹੀ ਸ਼ਾਲ ਸੀਗਾ।
ਸੂਟ ਮੈਂ ਸੋਹਣਾ ਜੀ, ਸੂਟ
ਟੱਡਾ
ਇਹ ਵੀ ਵਧੀਆ ਨਿੱਘਾ ਗਾ ਸ਼ਾਲ।
ਸੋਹਣਾ ਸਮਾਉਣਾ।
ਜੋ
ਨਿੱਘਾ ਨਿੱਘਾ।
ਹਮ।
ਤੂੰ ਕਾਲੇ ਰੰਗ ਚ ਲੈ।
ਮੈਂ ਕਾਲਾ, ਇਹ ਦੋਵੇਂ ਪਾਸੇ ਲੈ ਸਕਦੇ ਆ ਇਹਦੇ।
ਅੱਛਾ ਅੱਛਾ, ਹਾਂ, ਅੱਛਾ ਸਟਾਲ।
ਇਹ ਤਾਂ ਸਟਾਲ ਆ, ਫਿਰ ਛੋਟੇ ਦੀ ਸਟਾਲ। ਮੈਂ ਕਿਹਾ ਵੀ ਸਟਾਲ ਮੰਮੀ ਨੇ ਨਹੀਂ ਲੈਣਾ, ਮੰਮੀ ਸਟਾਲ ਲੈਂਦੀ ਨਹੀਂ।
ਮੈਂ ਨਹੀਂ ਸਟਾਲ ਲੈਂਦੀ ਮੈਨੂੰ
ਹੂੰ
ਫਿਰ ਅਸੀਂ ਤਾਂ ਕਰਕੇ ਸ਼ਾਲ ਹੀ ਲਿਆਂਦਾ, ਕਿਉਂਕਿ ਮੰਮੀ ਸਟਾਲ ਲੈਂਦੀ ਨਹੀਂ।
ਔਰ ਪਏ ਨੇ। ਲੈ ਭਾਈ ਗਾਈਡ ਆ ਦੇਖ ਲਓ ਹੁਣ, ਫਿਰ ਕਹਿੰਦੇ ਨੇ ਬੁੜੀ ਨੂੰ ਕੁਛ ਲੈ ਕੇ ਨਹੀਂ ਦਿੰਦੇ।
ਸਿਆਣੇ ਬੰਦੇ ਨੂੰ ਤਾਂ ਸ਼ਾਲ ਹੀ ਵਧੀਆ ਲੱਗਦੀ।
ਇਹ ਲੋਕਾਂ ਦੀ ਮੱਤ ਕਹੇ ਜੀ, ਦੇਖ ਲਓ ਭਾਈ।
ਕਹੀ ਕਹੀ ਜਾਣ ਦੋ।
ਆ ਦੋਹੇ ਦਾਦੀ ਦੇ ਨੇ।
ਨਾ ਇੱਕ
ਆਹ ਡੈਡੀ ਨੇ ਮੈਨੂੰ ਲੈ ਆਹ ਦਾਦੀ ਦਾ।
ਹਾਂ ਵੀ ਮੈਂ ਤਾਂ ਲੈ ਵੀ ਸਕਦੀ ਹਾਂ।
ਮੰਮੀ ਦੇ ਬਾਰੇ ਉਹ ਕਹਿਣਾ ਸੀ ਨਾ, ਮੰਮੀ ਤਾਂ ਨਹੀਂ ਗਈ ਹੈਗੀ, ਮੰਮੀ ਦੇ ਨਾ ਅੰਦਰ ਦੋ ਪੋਤਾ ਪੋਤੀ ਛੋਟੇ ਛੋਟੇ ਨੇ,
ਮੰਮੀ ਤਾਂ ਬਈ ਜਾਏ ਆਉਂਦੀ ਹੁੰਦੀ ਆ।
ਨਹੀਂ, ਮੈਂ ਜਾਇਆ ਨਹੀਂ, ਮੈਂ ਹੁਣ ਜਾਊਂਗੀ, ਮੇਰੇ ਮੈਂ ਅਹ, ਛੁੱਟੀ ਕੱਟੂੰਗੀ ਦੋ ਕੁ ਦਿਨ ਦੀ, ਨਗਰ ਕੀਰਤਨ ਤੇ ਜਾਊਂਗੀ।
ਇਹ ਜਾਇਆ ਆਉਂਦੀ ਆ ਨਾ।
ਹਾਂ, ਮੰਮੀ ਤਾਂ ਜਾਂਦੀ ਰਹਿੰਦੀ ਆ ਗੁਰਦੁਆਰਾ
ਹਾਂ
ਮੈਂ ਨਾ ਜਾ
ਸਾਹਿਬ, ਕਿਤੇ ਵੀ, ਕਦੇ ਕਿਤੇ, ਕਦੇ ਕਿਤੇ, ਮੰਮੀ ਜਾਂਦੇ ਰਹਿੰਦੇ ਨੇ।
ਹੋਰ
ਮੈਂ ਕਿਤੇ ਨਹੀਂ ਜਾ ਸਕਦੀ ਬੱਚਿਆਂ ਨਾਲ, ਬੱਚਿਆਂ ਨੂੰ ਛੁੱਟੀਆਂ ਵੀ ਸੀ ਤਾਂ ਕਰਕੇ।
ਨਹੀਂ ਵੀ
ਤੇ ਹੁਣ ਤੁਹਾਨੂੰ ਪਤਾ ਹੀ ਗੱਗੀ ਥੋੜੇ ਟਾਈਮ ਦੀ ਛੁੱਟੀ ਆਈ ਸੀ, ਤਾਂ ਅਸੀਂ ਚਲੇ ਗਏ।
ਨਹੀਂ, ਆਪਦਾ ਵੀ ਭਾਈ ਚੱਲ ਕੋਈ ਨਾ, ਮੇਰੇ ਮੁੰਡੇ ਨਾਲ ਜਾਣਾ ਤੇ ਮੈਂ ਤਾਂ ਜਾਂਦੀ
ਇੱਕ ਦਿਨ ਹੀ ਗਏ ਸੀ, ਇੱਕ ਰਾਤ ਹੀ ਰਿਹਾ ਉੱਥੇ ਤਾਂ ਆਪਾਂ।
ਹੂੰ
ਇੱਕ ਰਾਤ ਪੂਰਾ ਦਿਨ ਆਇਆ ਤੇ।
ਬਸ ਫਿਰ ਇੱਕ ਦਿਨ ਮੇਰੀ ਦੀਦੀ ਕੋਲ ਰਹਿ ਕੇ ਆਇਆ ਸੀ, ਭੋਗੀ ਵਾਲ ਮੇਰੀ ਨਣਦ ਕੋਲੇ।
ਇਹ ਤੇ
ਡੈਡੀ, ਆ ਤਾਂ
ਹੂੰ
ਬਸ।
ਲਿਖਾ ਦੋ ਲੈਟ।
ਬਸ ਹਾਂ।
ਹਾਂ, ਆ ਦਿਖਾ ਦੋ ਭਾਈ ਇਹਦਾ ਵੀ।
ਲੈਟ ਕੰਨ
ਠੀਕ ਹੈ ਜੀ, ਬਾਕੀ ਹੁਣ ਆਪਾਂ ਹੌਲੀ ਹੌਲੀ ਕੱਲ੍ਹ ਨੂੰ ਕਰਾਂਗੇ ਤਿਆਰੀ ਜਾਣ ਦੀ।
ਹਾਂ,
ਠੀਕ ਹੈ ਜੀ। ਹਾਏ
ਕੋਟੀ ਹੋ ਗਈ, ਦੋ ਸ਼ਾਲ ਹੋ ਗਏ ਮੇਰੇ ਕੋ।
ਅੱਜ ਸੱਤ ਤਰੀਕ ਹੈ, ਨੌ ਨੂੰ ਜਾਉਂਗੇ ਤੁਸੀਂ।
ਬਸ ਕੱਲ੍ਹ ਨੂੰ ਅੱਠ, ਕੱਲ੍ਹ ਨੂੰ ਅੱਠ ਬਸ ਨਿਕਲ ਜਾਣਾ। ਫੇਰ ਤੂੰ ਐਸ਼ ਕਰੇਂਗਾ, ਇਕੱਲਾ ਜਾਣਾ ਉਰੇ।
ਹਾਈਆ
ਦੇਖੀ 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 ਕਿਵੇਂ ਆਂਦਾ।
ਕਿਹੜੀ ਆ ਸੋ ਮੈਂ ਸਕੂਲ ਜਾਣਾ ਹੋਊਗਾ।
ਮੈਂ ਈਜੀ ਮੰਗਾਇਆ ਸੀ, ਈਜੀ ਮੇਰਾ ਪੀਲਾ ਸੂਟ ਧੋਣ ਵਾਲਾ, ਬਾਈ ਸੌ ਰੁਪਏ ਦਾ
ਹਾਂ
ਕਿਹੜਾ ਜੀ?
ਸੂਟ ਆ, ਕੱਪੜੇ ਧੋਣ ਵਾਲਾ ਹੁੰਦਾ ਈਜੀ।
ਉਹ ਆਪਾਂ ਉਹਦੇ ਕੋਲੇ ਗਏ ਤਾਂ ਹੈਗੇ, ਉਹ ਮਿਲੇ ਤਾਂ ਹੈ ਨਹੀਂ ਉਹਦੇ ਕੋਲੇ।
ਅੱਛਾ,
ਨਿਊ ਕੁੜਾ
ਜਾਣ ਕੇ ਕਹਿੰਦੇ ਨੇ ਸ਼ੈਲੀ ਦੀ ਦੁਕਾਨ ਤੇ ਗਏ ਤਾਂ ਨਹੀਂ, ਈਜੀ ਪੁੱਛੇ ਤਾਂ ਨਹੀਂ ਉਹਨੂੰ।
ਉਹ
ਪੁੱਛਿਆ ਸੀ ਇਹਨੂੰ ਮੈਂ, ਪੈਸੇ ਤਾਂ ਦੇ ਕੇ ਭੇਜਿਆ।
ਪੰਜ ਪੰਜ ਦਸ ਦਸ ਲੀਟਰ ਦੀਆਂ ਸੀਸੀਆਂ ਉੱਪਰ ਪਈਆਂ ਨੇ, ਪੰਜ ਰੁਪਏ ਵਾਲੀ ਪੁੜੀ ਨਾ ਹੋਵੇ।
ਉਹ ਭਾਈ ਐਡੀ ਕੀ ਪੰਜ ਰੁਪਏ ਦੀ ਪੂੜੀ ਨਹੀਂ ਹੈਗੀ ਉਹਦੇ ਕੋਲੇ,
ਕੁੜੀ ਲੈ ਕੁੜੀ ਨਹੀਂ।
ਸਾਹਮਣੇ ਲਮਕਦੀਆਂ ਨੇ ਕੁਰਕੁਰੇ ਮੀਰਜਾ ਕੋਲੇ।
ਹੈ ਨਹੀਂ ਸੀ। ਚੰਗਾ ਆ ਜਾ, ਆ ਜਾ, ਚੱਲ ਹੁਣ ਚੱਲਦੇ ਆ, ਆ ਜਾ।
ਚੱਲ ਆ ਜਾ, ਹੁਣੀ ਦਿਖਾ ਕੇ ਲਿਆਵਾਂ।
ਪੈਰਾਂ ਵਿੱਚ ਈਜੀ ਮੁੰਡਾ ਰਹਿੰਦਾ ਪਰ ਲੱਭੀ ਜੀ।
ਕਿੰਨੇ ਕਿੰਨੇ ਦੀ ਸ਼ਰਤ?
ਜੇ ਤਾਂ ਤੈਨੂੰ ਈਜੀ ਮਿਲ ਗਿਆ ਇਹ ਸੈਲੀ ਦੁਕਾਨ ਤੋਂ, ਫਿਰ ਤਾਂ ਮੈਂ ਵਗ ਜੂ, ਜੇ ਨਾ ਮਿਲਿਆ ਮੈਂ ਉਰੀ ਰਹਿ ਜਾਣਾ।
ਦਸ ਰੁਪਏ। ਦੇਖ ਦੇਖ, ਉਹ ਤਾਂ ਜਾਣਾ ਹੀ ਜਾਣਾ, ਉਹ ਤਾਂ ਮਿਲੇ ਨਾ ਮਿਲੇ, ਉਹ ਤਾਂ ਜਾਣਾ ਹੀ ਜਾਣਾ।
ਸ਼ਰਤ ਮਿਲ ਜੂ। ਕਿਉਂ ਜੀ ਗਾਇਸ? ਇਹ ਕੀ? ਨਹੀਂ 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 ਨਹੀਂ, ਫੇਰ ਮੈਂ ਜਾਣਾ ਕੋਈ ਨਹੀਂ।
ਲੈ ਪੈਸਿਆਂ ਦੀ ਸ਼ਰਤ ਜਾਂ ਸੂਟ ਸਾਟ ਦੀ ਲਾ, ਜਿਹ ਚ ਮੈਨੂੰ ਫਾਇਦਾ ਵੀ
ਨਾ ਨਾ
ਉਹ ਪੰਜ ਵਾਲਾ ਪੋਚ ਦਾ
ਹੋਵੇ।
ਜੀ, ਅਸੀਂ ਆਪਦਾ ਫਾਇਦਾ
ਸਰਫ ਐਕਸਲ ਕੀ ਕਹਿੰਦਾ ਤੁਹਾਨੂੰ?
ਵੀਰੇ ਉਹਦੇ
ਵੀ ਦੇਖਣਾ ਨਾ। ਕਿਉਂ ਜੀ ਗਾਇਸ, ਇਹ ਹੈਗਾ ਕਿ ਨਹੀਂ ਹੈਗਾ?
ਸਰਫ ਐਕਸਲ ਕੀ ਕਹਿ ਰਿਹਾ?
ਮੈਂ ਫੇਰ ਫੁੱਲ।
ਜੇ ਜੀ ਮਿਲ ਗਿਆ ਤਾਂ ਮੈਂ ਵਗ ਜਾਂਗਾ, ਜੇ ਨਹੀਂ ਮਿਲਿਆ ਮੈਂ ਉਰੀ ਰਹਿ ਜਾਣਾ ਬਸ।
ਉਹ ਪਤਾ ਵੀ ਆ ਵੀ ਹੈਗਾ ਸ਼ੈਲੀ ਰਹੀ ਜੀ।
ਹਾਂ ਵੀ, ਪਰ ਉਹ ਲੈ ਨਹੀਂ ਹੈਗਾ, ਜੇ ਨਾ ਹੋਇਆ ਮੈਂ ਨਹੀਂ ਜਾਣਾ।
ਦੇਖ ਦੇਖ ਨਾ, ਇਹ ਕਹੋ ਵੀ ਮੈਂ ਤੈਨੂੰ ਇੱਕ ਸੂਟ ਲੈ ਕੇ ਦਊਂ, ਚੱਲ ਡੇਢ ਸੌ ਵਾਲਾ ਲੈ ਲਈ, ਡੇਢ ਸੌ ਵਾਲਾ ਸੂਟ ਲੈ ਲਈ, ਸੇਲ
ਦੇਖੋ ਜੀ, ਹੈ ਕੋਈ ਇਹੋ ਜਿਹਾ ਘਰ ਵਾਲਾ ਸਾਡਾ?
ਆ ਗਾਈਡ ਗਾਈਡ ਦੇ ਦੋ ਪੰਜ।
ਦੇਖੋ ਦੇਖੋ ਜੀ, ਡੇਢ ਸੌ ਵਾਲੇ ਸੂਟ ਦੀ ਵਿਚਾਰੀ ਮਿਲ ਜਾਂਦੀ ਹੈ, ਹੋਰ ਇਹ ਜਿਹਾ ਤਾਂ ਹੀ ਤਾਂ ਮੈਂ ਸੱਤ ਜਨਮ ਭਾਲਦਾ ਇਹਨੂੰ ਇਹ।
ਡੈਡੀ, ਡੈਡੀ, ਡੈਡੀ,
ਆਏ ਜੇ ਘਰ ਵਾਲੀ ਮਿਲਣੀ ਆ ਕਿ ਤਾਂ ਡੇਢ ਸੌ ਵਾਲੇ ਸੂਟ ਦੇ ਮੰਨ ਜੇ ਜੇ।
ਹਾਂ ਹਾਂਜੀ ਡੈਡੀ,
ਤੁਹਾਡੇ ਵਾਸਤੇ ਸਰਪ੍ਰਾਈਜ਼ ਆ।
ਆ ਲਓ ਜੀ, ਕਾਫੀ ਸਰਪ੍ਰਾਈਜ਼ ਆ ਗਿਆ ਸਾਡੇ ਵਾਸਤੇ। ਲਓ,
ਲੈ ਮੰਮੀ ਡੈਡੀ ਨੂੰ ਦੇ ਦੇ।
ਅੱਖਾਂ ਬੰਦ। ਸਰਪ੍ਰਾਈਜ਼।
ਲੈ ਆ ਦੇ ਲੈ ਇਹਨੂੰ ਗੋਡਾ ਮੁੱਦਾ ਮਾਰ ਕੇ।
ਓਹੋ, ਆਈ ਲਵ ਯੂ.
ਹੁਣ ਤਾਂ ਖਰਾਬ ਹੋ ਗਿਆ ਨਾ ਇਹ।
ਨਹੀਂ, ਖਰਾਬ ਤਾਂ ਨਹੀਂ ਹੋਇਆ।
ਲਓ ਜੀ, ਦੇਖਦੇ ਹਾਂ ਹੁਣ।
ਆਪਾਂ ਗਲਤੀ ਕੀਤੀ ਉਦੋਂ ਮੈਂ। ਲੈ ਮੈਂ ਬਣਾਵਾਂ।
ਲਓ ਜੀ, ਸੱਸ ਨੂੰਹਾਂ ਦੀ ਡਿਊਟੀ ਲੱਗ ਗਈ ਬਈ ਚੁੱਲ੍ਹੇ ਮੂਹਰੇ। ਆਹ ਦੇਖੋ ਇੱਧਰ ਮੰਮੀ ਨੇ ਅੱਗ ਜਾਲਤੀ, ਮੰਮੀ ਦੀ ਡਿਊਟੀ ਹੁੰਦੀ ਆ ਅੱਗ ਜਾਲਣ ਦੀ।
ਹੋਰ ਸਿੱਕਾਂਗੇ।
ਤੇ ਨਾਲੇ ਤਾਂ ਹੁਣ ਅਸੀਂ ਸੇਕ ਲਾਂਗੇ, ਨਾਲੇ ਬਈ ਅਸੀਂ ਹੁਣ ਗੱਗੀ ਨੂੰ ਅੱਜ ਸਾਗ ਤੇ ਮੱਕੀ ਦੀ ਰੋਟੀ ਖਵਾ ਦਈਏ ਇੱਕ ਵਾਰੀ ਹੋਰ, ਕਿਉਂਕਿ ਸਾਗ ਜਿਹੜਾ ਆਪਾਂ ਨੇ ਬਣਾਇਆ ਸੀਗਾ ਉਹ ਉਦਾਂ ਹੀ ਪਿਆ ਸੀਗਾ ਬਿਨਾਂ ਤੜਕਿਆ ਹੋਇਆ ਫਰਿੱਜ ਦੇ ਵਿੱਚ।
ਓਏ
ਤੇ ਅਸੀਂ ਇੱਕ ਦਿਨ ਹੀ ਖਾਧਾ ਸੀਗਾ ਸਾਗ, ਕਿਉਂਕਿ ਫਿਰ ਤੁਹਾਨੂੰ ਪਤਾ ਪਾਰਟੀ ਸ਼ੁਰੂ ਹੋ ਗਈ ਸੀ ਨਾ ਮੰਮੀ ਕੇ ਘਰੇ, ਤਾਂ ਕਰਕੇ ਫਿਰ ਸਾਗ ਖਾਣ ਦਾ ਮੌਕਾ ਹੀ ਨਹੀਂ ਮਿਲਿਆ।
ਹਾਂ,
ਪਾਰਟੀ ਤੋਂ ਬਾਅਦ ਤਿੰਨ ਦਿਨ ਉੱਧਰ ਰਿਹਾ ਤੇ ਫਿਰ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਚਲੇ ਗਏ। ਬਸ ਸਾਗ ਖਾਣ ਦਾ ਟਾਈਮ ਹੀ ਨਹੀਂ ਮਿਲਿਆ। ਰਾਤ ਮੈਂ ਬਣਾ ਲਏ ਸੀ ਆਲੂ ਮਟਰ ਤੇ ਫਿਰ ਇਹਨਾਂ ਨੂੰ ਆਲੂ ਵਾਲੇ ਪਰੌਂਠੇ ਵੀ ਖਵਾਤੇ। ਤੇ ਹੁਣ ਅੱਜ ਸਾਡੇ ਪਿਆ ਦੇਖੋ ਸਾਗ, ਤੁਹਾਨੂੰ ਮੈਂ ਚੈੱਕ ਕਰਾਉਣੀ ਆ ਪੀਏ ਤੁਸੀਂ। ਤੇ ਇਹ ਹੁਣ ਆਪਾਂ ਤੜਕਾ ਲਾਵਾਂਗੇ ਚੁੱਲ੍ਹੇ ਤੇ, ਨਾਲ ਉਹਨਾਂ ਨੂੰ ਬਣਾ ਕੇ ਖਵਾਵਾਂਗੇ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਨੂੰ ਹਾਂ ਨਹੀਂ ਸੀ ਕਰਦੇ, ਕਹਿੰਦੇ ਕਣਕ ਦੀ ਬਣਾ ਲਓ। ਮੈਂ ਕਿਹਾ ਉਹਦਾ ਕੀ ਫਾਇਦਾ, ਸਾਗ ਨਾਲ ਮੱਕੀ ਦੀ ਰੋਟੀ ਖਾ ਲਓ। ਤੇ ਬਾਕੀ ਚਲੋ ਠੀਕ ਹੈ ਜੀ, ਉਹਨਾਂ ਨੂੰ ਤਾਂ ਬਈ ਨੀਂਦ ਆ ਗਈ ਅੰਦਰ, ਉਹ ਤਾਂ ਪੈ ਕੇ ਰਜਾਈ 'ਚ। ਜੋ ਵੀ ਨੂੰ ਭੇਜਿਆ ਲਾਲ ਮਿਰਚ ਲੈਣ, ਸਾਡੀ ਲਾਲ ਮਿਰਚ ਖਤਮ ਹੋ ਗਈ। ਜੋ ਵੀ ਸਾਈਕਲ ਤੇ ਗਿਆ। ਮੰਮੀ ਪਿਆਜ਼ ਧੋਤਾ ਹੋਇਆ ਕਿ ਧੋਣ ਵਾਲਾ?
ਤੋਤਾ ਤੋ ਧੋ ਕੇ ਜੀ।
ਬਸ ਠੀਕ ਆ, ਧਰ ਲਾ ਫਿਰ ਮੈਂ ਤੜਕਾ ਲਾਉਣੀ।
ਤਰ ਤਰ ਤਰ।
ਹੁਣ ਅਸੀਂ ਦੋਨੇ ਜਾਣੇ ਇੱਥੇ ਬੈਠਾਂਗੇ, ਨਾਲੇ ਤਾਂ ਅਸੀਂ ਅੱਗ ਸੇਕਾਂਗੇ ਬਈ, ਤੇ ਨਾਲੇ ਅਸੀਂ ਸਾਗ ਨੂੰ ਤੜਕਾ ਲਾਵਾਂਗੇ, ਇੱਥੇ ਹੀ ਬਣਾਵਾਂਗੇ ਮੱਕੀ ਦੀ ਰੋਟੀ।
ਉਹ ਲੈ ਹਰੀ ਪਾ।
ਸਾਡੇ ਤਾਂ ਤਾਰ ਭਰੀ ਪਈ ਆ, ਕੱਲ ਪਰਸੋਂ ਦੇ ਕੱਪੜੇ ਕੱਲ ਵੀ ਧੋਤੇ ਸੀਗੇ, ਇੱਥੋਂ ਤੋਂ ਲੈ ਕੇ ਉਹ ਤੱਕ ਤਾਰ ਭਰੀ ਪਈ ਆ, ਉਹ ਸਟੈਂਡ ਭਰਿਆ ਪਿਆ ਤੇ ਇੱਧਰ ਆਹ ਤਾਰ ਭਰੀ ਪਈ ਆ। ਹੁਣ ਦੱਸੋ ਸੁੱਕਣ 'ਚ ਨਹੀਂ ਆਉਂਦੇ, ਧੁੱਪ ਜਮਾਂ ਨਹੀਂ ਨਿਕਲ ਰਹੀ।
ਕੱਪੜੇ ਸੁੱਕਣ ਚ ਨਹੀਂ ਆਉਂਦੇ, ਅੰਦਰ ਵੀ ਪਏ ਨੇ।
ਅੰਦਰ ਵੀ ਪਏ ਨੇ, ਬਾਕੀ ਅੰਡਰਵੀਅਰ ਜਰਾਬਾਂ ਸਟੀਲ ਗੈਲਰੀ ਤੇ ਪਈਆਂ ਨੇ ਸਾਰਿਆਂ ਦੇ, ਬਸ ਸੁੱਕ ਨਹੀਂ ਰਹੇ ਹਜੇ ਵੀ। ਅੰਦਰ ਬਾਗਰਲੀ ਤਾਰ ਤੇ ਪਏ ਨੇ ਕੱਪੜੇ
ਮੈਂ ਰਾਤ ਮੈਂ ਤਾਂ ਇੱਦੀ ਪਾਦੇ ਸਾਰੇ ਪਏ ਹੋਣਗੇ।
ਗੈਲਰੀ ਵਾਲੀ ਤੇ। ਤੇ ਹੁਣ ਇਹਨਾਂ ਦੇ ਕੱਪੜੇ ਜ਼ਿਆਦਾ ਜ਼ਰੂਰੀ ਨੇ, ਗੱਗੀ ਦੇ ਕੱਪੜੇ ਸੁੱਕਣੇ, ਕਿਉਂਕਿ ਇਹਨਾਂ ਦੀ ਤਿਆਰੀ ਵੀ ਕਰਨੀ ਆ, ਆਪਾਂ ਪੈਕਿੰਗ ਕਰਨੀ ਆ, ਤਾਂ ਕਰਕੇ ਫਿਰ ਹੁਣ ਮੈਂ ਕਿਹਾ ਚਲੋ ਅੱਜ ਵੀ ਮੈਂ ਧੋਤੇ ਕੱਪੜੇ, ਕੱਲ ਵੀ ਧੋਤੇ ਸੀ।
ਇਹਦੇ ਦੇ ਕੱਪੜੇ ਬਾਹਰ ਅੰਦਰ ਪਾ ਦਾਂਗੇ ਗੈਲਰੀ ਚ।
ਹਾਂ, ਛੇਤੀ ਸੁੱਕ ਜਾਣਗੇ ਹਨਾ।
ਫਿਰ ਡਰੈਲ ਜੀ ਨਾਲ।
ਠੰਡ ਬਹੁਤ ਆ।
ਲਓ ਜੀ, ਇਹ ਤਾਂ ਸੌਂ ਕੇ ਆ ਗਏ। ਇਹਨਾਂ ਨੂੰ ਆ ਗਈ ਸੀ ਬਈ ਨੀਂਦ ਰਜਾਈ 'ਚ ਪੈ ਕੇ। ਮੈਂ ਕਿਹਾ ਸੀ, ਮੈਂ ਕਿਹਾ ਸੋਹਮ ਨੂੰ ਨਾਲ ਪਾ ਲਓ, ਸੋਹਮ ਨੂੰ ਹੋਈ ਪਈ ਸੀ ਖੰਘ।
ਕੌਣ
ਇੱਧਰ ਚੁੱਲ੍ਹੇ ਤੇ ਆਪਾਂ ਨੇ ਸਾਗ ਨੂੰ ਲਾ ਲਿਆ ਤੜਕਾ, ਚੈੱਕ ਕਰੋ ਗਰਮ ਗਰਮ ਸਾਗ। ਮੈਂ ਇਹਨਾਂ ਨੂੰ ਸਵੇਰ ਵਾਲੀਆਂ ਰੋਟੀਆਂ ਪਈਆਂ ਸੀ, ਇੱਕ ਰੋਟੀ ਮੈਂ ਖਾ ਲਈ ਸਾਗ ਧਰ ਕੇ ਉੱਤੇ, ਇੱਕ ਇਹਨਾਂ ਨੂੰ ਖਵਾਤੀ ਧੱਕੇ ਕੇ ਸਾਥ, ਧੱਕੇ ਕੇ ਸਾਥ।
ਕੌਣ ਸੌਂ ਗਿਆ?
ਕਹਿੰਦੇ ਮੈਂ ਨਹੀਂ ਖਾਣੀ।
ਗਰਮ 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 ਵਧੀਆ ਲੱਗਦੀ ਆ ਮੁੰਡਾ।
ਫਿਰ ਮੈਂ ਫਿਰ ਇਹਨਾਂ ਨੇ ਫੜ ਲਈ ਪਲੇਟ। ਹੁਣ ਦੇਖ, ਮੈਂ ਕਿਹਾ ਇਹੋ ਜਿਹਾ ਨਜ਼ਾਰਾ ਮਿਲਣਾ ਕਿਤੇ?
ਮੈਂ ਕਿਹਾ ਫਿਰ ਰੁੱਸ ਨਾ ਜਾਵੇ ਜਾਂਦੀ ਵਾਰ ਦੀ ਕਿਤੇ।
ਅੱਛਾ, ਘੱਟ ਹੀ ਰੁੱਸਦੀ ਆ ਮੈਂ।
ਹੋਰ ਪਤਾ ਨਹੀਂ ਹੈਗਾ ਨਾ।
ਹੂੰ, ਮਜ਼ਾ ਆ ਰਿਹਾ ਨਾ? ਠੀਕ ਆ ਲੂਣ ਮਿਰਚ। ਲਓ ਜੀ, ਹੁਣ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ।
ਵਧੀਆ ਪੂਰਾ,
ਸਾਗ ਨੂੰ ਲਾਤਾ ਆਪਾਂ ਨੇ ਤੜਕਾ। ਠੰਡੀ ਹਵਾ, ਸੀਤ ਲਹਿਰ ਚੱਲਦੀ ਆ, ਸੀਤ ਲਹਿਰ ਹੁੰਦੀ ਆ ਜਿਹੜੀ। ਆਹ ਦੇਖੋ ਹਵਾ ਚੱਲਦੀ, ਕੱਪੜੇ ਹਿਲਦੇ ਦੇਖਦੇ ਨੇ ਤੁਹਾਨੂੰ? ਇੰਨੀ ਠੰਡੀ ਹਵਾ ਚੱਲਦੀ ਆ ਬਰਫ਼ ਵਰਗੀ। ਲਿਆ ਮੈਂ ਇੱਕ ਰੋਟੀ ਹੋਰ ਬਸ। ਲਓ ਜੀ, ਇਹਨਾਂ ਨੂੰ ਇੱਕ ਰੋਟੀ ਇਹਨਾਂ ਨੂੰ ਖਵਾਤੀ, ਇੱਕ ਖਾ ਲਈ ਮੈਂ। ਹੁਣ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ ਚੁੱਲ੍ਹੇ ਤੇ, ਠੀਕ ਆ?
ਬਹੁਤ ਵਧੀਆ ਲੱਗੀ ਓਏ।
ਗਰਮ ਗਰਮ ਖਾ ਕੇ ਨਜ਼ਾਰਾ ਆਉਂਦਾ ਸਾਗ।
ਹਵਾ ਠੰਡੀ ਬਹੁਤ ਚੱਲ ਰਹੀ ਹੈ, ਪਤਾ ਨਹੀਂ ਕਿੱਥੋਂ ਆਈ ਆ। ਭਾਫਾਂ ਦੇਖੋ ਨਿਕਲਦੀਆਂ ਮੂਹਰੇ।
ਆ ਗੜੇ ਗੜੇ ਪਏ ਹੋਣਗੇ ਕਿਤੇ, ਤਾਂ ਇੰਨੀ ਠੰਡੀ ਹਵਾ ਚੱਲਦੀ ਆ।
ਲੈ ਲੈ, ਜਿਵੇਂ ਬੰਦਾ ਸਿਗਰਟ ਪੀਂਦਾ ਹੁੰਦਾ, ਲੈ ਇੰਨਾ ਕੁ ਤਾਂ ਧੂੰਆਂ ਉਹਨਾਂ ਦਾ ਨਿਕਲਦਾ ਹੋਵੇ।
ਹੋਰ ਆਏ ਧੂੰਆਂ ਹੋਇਆ ਪਿਆ।